Sohan Biru Travel Vlog ਤੇ ਅੱਜ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਦੋਸਤੋ, ਆਪਾਂ ਅੱਜ ਦਰਸ਼ਨਾਂ ਲਈ ਆਏ ਹਾਂ ਸੰਤ ਬਾਬਾ ਈਸ਼ਰ ਸਿੰਘ ਰਾੜਾ ਸਾਹਿਬ ਵਾਲੇ ਦੇ ਜਨਮ ਦਿਹਾੜੇ ਪੰਜ ਅਗਸਤ ਦੋ ਹਜ਼ਾਰ ਪੱਚੀ, ਆਲੋਵਾਲ ਪਿੰਡ, ਜਿੱਥੇ ਉਹਨਾਂ ਦਾ ਜਨਮ ਸਥਾਨ ਹੈ, ਤੇ ਇੱਥੇ ਦੀਆਂ ਰੌਣਕਾਂ ਅੱਜ ਤੁਹਾਨੂੰ ਦਿਖਾਉਂਦੇ ਆ। ਤੇ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਓ, ਤਾਂ ਕਿ ਸੰਤ ਬਾਬਾ ਈਸ਼ਰ ਸਿੰਘ ਨੂੰ ਚਾਹੁਣ ਵਾਲੇ ਵਿਦੇਸ਼ਾਂ 'ਚ ਬੈਠੇ ਜਾਂ ਜੋ ਵੀ ਸੰਗਤ ਇੱਥੇ ਨਹੀਂ ਪਹੁੰਚ ਸਕੀ, ਉਹ ਵੀ ਇਸ ਪੂਰੇ ਜੋ ਇਹਦੇ ਸਮਾਗਮ ਚੱਲ ਰਹੇ ਨੇ ਆਪਣੇ ਜਨਮ ਦਿਹਾੜੇ ਦੇ, ਉਹਨਾਂ ਦਾ ਆਨੰਦ ਮਾਣ ਸਕਣ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਆ ਅੱਗੇ ਇੱਥੇ ਦੇ ਜੋ ਵੀ ਚੱਲ ਰਹੇ ਨੇ ਹਾਲਾਤ। ਆਓ ਜੀ। ਲਓ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਹਰਨੇਕ ਸਿੰਘ ਜੀ, ਉਹਨਾਂ ਦੇ ਲੰਗਰ ਨੇ ਇਹ। ਦੇਖੋ, ਬੀਬੀਆਂ ਲੰਗਰ ਦੀ ਸੇਵਾ ਕਰਕੇ ਥੋੜਾ ਜਿਹਾ ਪੱਖੇ ਥੱਲੇ ਬੈਠ ਕੇ ਆਰਾਮ ਕਰਦੀਆਂ ਨੇ। ਦੇਖੋ, ਇੱਥੇ ਨਿਰੰਤਰ ਕਿੰਨੇ ਦਿਨਾਂ ਤੋਂ ਲੰਗਰ ਚੱਲਦੇ ਨੇ। ਦੇਖੋ, ਲੰਗਰਾਂ ਦੀ ਸੇਵਾ ਚੱਲ ਰਹੀ ਹੈ ਨਿਰੰਤਰ। ਦੇਖੋ, ਇੱਧਰ ਜਿਹੜਾ ਪੈਕਿੰਗ ਵੀ ਹੋ ਰਹੀ ਹੈ ਘਰਾਂ ਨੂੰ। ਦੇਖੋ, ਕਿਉਂਕਿ ਬੀਬੀਆਂ ਕਹਿੰਦੀਆਂ ਵੀ ਘਰੇ ਵੀ ਸਾਡੇ ਦੋ ਕੁ ਜਵਾਕ ਹੈਗੇ, ਸਾਨੂੰ ਪਾ ਥੋੜੀ ਜੀ। ਆਹ ਦੇਖੋ ਬਾਬਾ ਜੀ, ਜਿਹੜੀ ਫਰੂਟ ਚਾਟ ਉਹਦੀ ਤਿਆਰੀ ਚੱਲ ਰਹੀ ਹੈ। ਮੈਨੂੰ ਲੱਗਦਾ ਹੁਣ ਫਰੂਟ ਚਾਟ ਦਾ ਲੰਗਰ ਚਲਾਉਣਾ ਹੈ ਬਾਬਾ ਜੀ। ਕੈ ਵਜੇ ਜੀ ਚੱਲ ਰਿਹਾ ਜੀ ਅੰਦਰ? ਠੀਕ ਹੈ ਜੀ। ਫਰੂਟ ਚਾਟ ਦਾ ਲੰਗਰ ਜਿਹੜਾ ਨਿਰੰਤਰ ਚੱਲ ਰਿਹਾ, ਉਹਦੇ ਲਈ ਫਰੂਟ ਦੀ ਕਟਿੰਗ ਹੋ ਰਹੀ ਹੈ। ਦੇਖੋ ਤੁਸੀਂ, ਸਾਰੀ ਸੰਗਤ ਸੇਵਾ ਨਿਭਾ ਰਹੀ ਹੈ। ਆਹ ਦੇਖੋ ਜੀ, ਆਹ ਆ ਸਾਰਿਆਂ ਨਾਲੋਂ ਔਖਾ ਕੰਮ ਜਿਹੜੀਆਂ ਇਹ ਬੀਬੀਆਂ ਨਿਭਾ ਰਹੀਆਂ ਨੇ। ਲੋਹਾਂ ਦੇ ਉੱਪਰ ਬੈਠ ਕੇ ਜਦੋਂ ਪ੍ਰਸਾਦੇ ਬਣਦੇ ਨੇ ਨਾ, ਗਰਮੀ ਦੇ ਵਿੱਚ, ਸੇਕ ਦੇ ਵਿੱਚ, ਇਹ ਕੰਮ ਸਾਰਿਆਂ ਨਾਲੋਂ ਔਖਾ ਲੱਗਦਾ ਮੈਨੂੰ ਤਾਂ। ਬਾਕੀ ਮਾਈਆਂ ਦੀ ਤਾਂ ਆਪਾਂ ਕੀ ਦੇਣ ਦੇ ਸਕਦੇ ਆ। ਦੇਖੋ, ਇਹਨਾਂ ਨੇ ਲੰਗਰਾਂ ਦੇ ਵਿੱਚ ਜਿਹੜਾ ਪ੍ਰਸ਼ਾਦਿਆਂ ਦੀ ਪੂਰਤੀ ਕੀਤੀ ਹੈ ਤੇ ਪ੍ਰਸ਼ਾਦੇ ਬਣੇ ਨੇ ਇੱਥੇ ਲੰਗਰਾਂ ਦੇ ਵਿੱਚ। ਆਹ ਦੇਖੋ, ਬੀਬੀਆਂ ਇੱਧਰ ਦੂਰ ਬੈਠੀਆਂ ਪੇੜੇ ਬਣਾ ਰਹੀਆਂ ਨੇ ਤੇ ਅੱਗੇ ਇਹ ਦੋ ਤਿੰਨ ਸਟੈਪ ਦੇ ਵਿੱਚ ਰੋਟੀ ਨੂੰ ਵੇਲ ਕੇ ਫੇਰ ਤਵੀ ਦੇ ਉੱਤੇ ਬਣਾਇਆ ਜਾਂਦਾ ਹੈ। ਤੇ ਸਾਰੀ ਸੰਗਤ ਲੱਗੀ ਪਈ ਆ ਦੇਖੋ ਪ੍ਰਸ਼ਾਦੇ ਬਣਾਉਣ। ਪ੍ਰਸ਼ਾਦੇ ਬਣਾ ਕੇ ਫੇਰ ਇਹ ਅੱਗੇ ਵਰਤਾਏ ਜਾਂਦੇ ਨੇ। ਆਹ ਦੇਖੋ ਜੀ, ਹਲਵਾਈ ਸਾਹਿਬ ਸਾਡੇ, ਦੇਖੋ ਤੁਸੀਂ, ਦਿਨ ਰਾਤ ਚੱਲ ਰਹੇ ਨੇ, ਦਿਨ ਰਾਤ। ਹੁਣ ਚੱਲ ਰਿਹਾ ਮਟਰ ਪਨੀਰ ਹੈ ਜੀ, ਮਟਰ ਪਨੀਰ ਬਣਾ ਰਹੇ ਨੇ। ਦੇਖੋ ਭੱਠੀਆਂ ਦੇ ਉੱਤੇ। ਆਹ ਦੇਖੋ ਖੀਰ।
ਖੀਰ ਦੀ ਸੇਵਾ ਚੱਲ ਰਹੀ ਹੈ। ਇਹ ਚੱਲ ਰਹੇ ਨੇ ਜੀ ਲੰਗਰ ਇੱਧਰ, ਜਿਹੜੇ ਸੰਤ ਬਾਬਾ ਹਰਨੇਕ ਸਿੰਘ ਜੀ ਚਲਾ ਰਹੇ ਨੇ ਲਗਾਤਾਰ। ਦੇਖੋ ਕਿੱਡੇ ਕਿੱਡੇ ਬਲਕ ਦੇ ਵਿੱਚ ਭੋਜਨ ਸਮੱਗਰੀ ਤਿਆਰ ਹੋ ਰਹੀ ਹੈ ਤੇ ਬਹੁਤ ਸਫਾਈ ਨਾਲ ਸੰਗਤ ਨੂੰ ਲੰਗਰ ਛਕਾਏ ਜਾਂਦੇ ਨੇ। ਦੇਖੋ, ਇਹ ਇਲਾਕੇ ਦੀ ਜਿਹੜੀ ਸੰਗਤ ਹੈ ਉਹ ਸੇਵਾ ਕਰਦੀ ਹੈ। ਆਹ ਦੇਖੋ, ਸਾਡੇ ਕੁਲਦੀਪ ਸਿੰਘ ਬੈਠੇ ਨੇ, ਕਰੋ ਦਰਸ਼ਨ ਪ੍ਰਸ਼ਾਦੇ। ਇਹ ਦੇਖੋ ਤੁਸੀਂ ਕਿੰਨੀ ਸੰਗਤ ਲੰਗਰ ਛਕ ਰਹੀ ਹੈ। ਬਹੁਤ ਵਿਸ਼ਾਲ ਲੈਵਲ ਤੇ, ਵੱਡੇ ਲੈਵਲ ਤੇ ਲੰਗਰਾਂ ਦੀ ਸੇਵਾ ਚੱਲਦੀ ਹੈ। ਤੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ, ਇਹ ਸਾਈਕਲ ਤੇ ਸਕੂਟਰ ਸਟੈਂਡ ਹੈ। ਇਹ ਸਕੂਲ ਹੈ ਜੀ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਆਲੋਵਾਲ, ਉੱਥੇ ਤੁਸੀਂ ਦੇਖ ਰਹੇ ਹੋ ਇਹ ਲੰਗਰ ਚੱਲ ਰਹੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਆਓ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ, ਤੇ ਉਸ ਤੋਂ ਪਹਿਲਾਂ ਤੁਹਾਨੂੰ ਇਹ ਭਾਂਡਿਆਂ ਦੀ ਸੇਵਾ ਹੁੰਦੀ ਦਿਖਾਉਂਦੇ ਹਾਂ। ਦੇਖੋ, ਇੱਥੇ ਜੂ ਜੂਠੇ ਭਾਂ ਭਾਂਡਿਆਂ ਨੂੰ ਧੋਇਆ ਸਵਾਰਿਆ ਜਾਂਦਾ ਤਾਂ ਕਿ ਸੰਗਤ ਹੋਰ ਜਦੋਂ ਵੀ ਆਉਂਦੀ ਹੈ ਤਾਂ ਲੰਗਰ ਛਕ ਸਕੇ। ਇਹ ਹੁਣ ਜਿਹੜਾ ਤੁਸੀਂ ਦ੍ਰਿਸ਼ ਦੇਖ ਰਹੇ ਹੋ, ਇਹ ਵੈਟਰਨਰੀ ਡਿਸਪੈਂਸਰੀ ਵੱਲੋਂ ਜਦੋਂ ਆਪਾਂ ਬੱਸ ਸਟੈਂਡ ਵੱਲ ਜਾਂਦੇ ਹਾਂ, ਉਹ ਸੜਕ ਹੈ ਛੋਟੀ ਜੀ। ਤੇ ਇਹਦੇ ਆਲੇ ਦੁਆਲੇ ਵੀ ਦੇਖੋ ਤੁਸੀਂ ਕਿੰਨੀ ਰੌਣਕ ਹੈ, ਕਿੰਨੀਆਂ ਸ਼ਾਪਸ ਲੱਗੀਆਂ ਨੇ ਅੱਗੇ। ਇੱਥੋਂ ਵੀ ਸੰਗਤ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਗੁਰੂ ਘਰ ਦੇ ਦਰਸ਼ਨ ਕਰਨ ਲਈ ਆ ਰਹੀ ਹੈ ਤੇ ਦਰਸ਼ਨ ਕਰਕੇ ਜਾ ਰਹੀ ਹੈ। ਦੇਖੋ, ਆਹ ਦੇਖੋ ਜੀ ਖਾਲਸਾ ਜੀ ਸਾਡੇ, ਦੇਖੋ ਜੀ ਸੰਗਤ ਦੇ ਦਰਸ਼ਨ ਕਰ ਰਹੇ ਹੋ ਤੁਸੀਂ, ਜਿਹੜੀ ਸੰਤ ਬਾਬਾ ਈਸਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਆਈ ਹੈ। ਦੇਖੋ ਹੁਣ ਆਪਾਂ ਰੋਡ ਤੇ ਆ ਗਏ, ਸਾਹਮਣੇ ਸਾਨੂੰ ਲੰਗਰ ਸਾਹਿਬ ਦਿਖਾਈ ਦੇ ਰਿਹਾ, ਗੁਰਦੁਆਰਾ ਲੰਗਰ ਸਾਹਿਬ। ਦੇਖੋ ਦੇਖੋ ਜੀ, ਪ੍ਰਵਾਸੀ ਮਜ਼ਦੂਰ ਵੀ ਆਏ ਨੇ ਬਾਬਾ ਜੀ ਦਾ ਜਨਮ ਦਿਨ ਮਨਾਉਣ। ਦੇਖੋ ਕਰੋ ਜੀ ਦਰਸ਼ਨ। ਹੁਣ ਆਪਾਂ ਪਾਸੋਂ ਸਾਈਡ ਤੋਂ ਆ ਕੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰਾਂਗੇ ਡਿਉੜੀ ਦੇ ਵਿੱਚ। ਦੇਖੋ ਸੰਗਤ ਕਿਵੇਂ ਸੇਵਾ ਕਰ ਰਹੀ ਹੈ ਜੋੜਾ ਘਰ ਦੇ ਵਿੱਚ। ਹੁਣ ਆਪਾਂ ਵੀ ਇੱਥੇ ਜੋੜੇ ਜਮ੍ਹਾਂ ਕਰਵਾਤੇ ਤੇ ਅੱਗੇ ਆਪਾਂ ਚੱਲਦੇ ਆਂ ਗੁਰੂ ਘਰ ਦੇ ਦਰਸ਼ਨ ਕਰਨ ਲਈ। ਲਓ ਜੀ, ਇਹ ਵੀ ਸੰਗਤ ਆਈ ਹੈ ਬਹੁਤ ਦੂਰੋਂ ਗੁਰੂ ਘਰ ਦੇ ਦਰਸ਼ਨ ਕਰਨ, ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ। ਬਸ ਆਹ ਦੇਖੋ ਜੀ, ਮਾਸਟਰ ਜੀ ਮਿਲੇ ਨੇ ਸਾਨੂੰ, ਨਾਲ ਮੈਡਮ। ਇਹ ਵੀ ਗੁਰੂ ਘਰ ਦੇ ਵਿੱਚ ਆਏ ਨੇ ਦਰਸ਼ਨ ਕਰਨ, ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ। ਆਓ ਹੁਣ ਆਪਾਂ ਚੱਲਦੇ ਹਾਂ ਅੰਦਰ ਗੁਰੂ ਘਰ ਦੇ ਵਿੱਚ। ਅਲੱਗ-ਅਲੱਗ ਕੀਰਤਨੀ ਜਥੇ ਕੀਰਤਨ ਕਰ ਰਹੇ ਨੇ ਤੇ ਨਾਲ ਜੋ ਵੀ ਢਾਡੀ ਵਾਰਾਂ ਗਾਉਂਦੇ ਨੇ ਢਾਡੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋਸਤੋ, ਇਹ ਪੰਜ ਅੱਠ ਦੋ ਹਜ਼ਾਰ ਪੱਚੀ ਜਿਹੜਾ ਬਾਬਾ ਜੀ ਦਾ ਜਨਮ ਦਿਹਾੜਾ ਹੈ, ਉਸ ਦਿਨ ਦੀ ਰੌਣਕ ਹੈ। ਤੁਸੀਂ ਦੇਖ ਰਹੇ ਹੋ ਜੋ ਸਾਹਮਣੇ ਸਾਨੂੰ ਸਟੇਜ ਦਿਖਾਈ ਦੇ ਰਿਹਾ, ਜਿੱਥੇ ਵੱਖ-ਵੱਖ ਕੀਰਤਨੀ ਜਥੇ ਆਉਂਦੇ ਨੇ ਤੇ ਕੀਰਤਨ ਕਰਦੇ ਨੇ। ਤੇ ਆਲੇ ਦੁਆਲੇ ਦੇਖੋ, ਇਹ ਸਾਈਡ ਦੇ ਉੱਪਰ ਜੈਂਟਸ ਤੇ ਇਹਦੇ ਆਪੋਜ਼ਿਟ ਸਾਈਡ ਦੇ ਉੱਪਰ ਲੇਡੀਜ਼। ਦੇਖੋ ਕਿੰਨੀ ਗਿਣਤੀ ਦੇ ਵਿੱਚ ਸੰਗਤ ਆਈ ਹੈ।
ਇਹ ਸਾਰਾ ਜਿਹੜਾ ਵੀਰਾਂ ਵਾਲਾ ਪਾਸਾ ਉਹ ਦੇਖ ਰਹੇ ਹੋ ਤੁਸੀਂ, ਭਰਾਵਾਂ ਵਾਲਾ। ਜਿੰਨੇ ਵੀ ਸੰਗਤ ਆਈ ਹੈ ਉਹ ਸਾਰੀ ਕੀਰਤਨ ਸਰਵਣ ਕਰ ਰਹੀ ਹੈ।
ਹਰ ਸੱਜਣ ਸੁਆਮੀ
ਦੇਖੋ,
ਔਰ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ। ਉਹਨਾਂ ਦੇ ਬਚਨ ਉਹਨਾਂ ਦੇ ਬੋਲ ਵੀ ਬੜੇ ਮਿੱਠੇ, ਬੜੇ ਪਿਆਰੇ ਹੁੰਦੇ, ਅੱਜ ਤੱਕ ਗੂੰਜ ਰਹੇ ਨੇ ਸੰਤਾਂ ਦੇ।
ਇਹ ਹੁਣ ਭੈਣਾਂ ਵਾਲੇ ਪਾਸੇ ਆ ਗਏ ਆਪਾਂ। ਇਧਰਲੇ ਪਾਸੇ ਵੀ ਜਿਵੇਂ ਤਿੰਨ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਬਹੁਤ ਜ਼ਿਆਦਾ ਇਕੱਠ ਹੁੰਦਾ।
ਸੰਤ ਬਾਬਾ ਸਿੰਘ ਜੀ ਮਹਾਰਾਜ ਰਿਹੂ ਸਾਹਿਬ ਵਾਲਿਆਂ ਨੇ ਵਿਦਵਾਨਾਂ ਨੂੰ ਕੀਰਤਨ ਕਰਨ ਵਾਸਤੇ ਤੇ ਵੇਖਿਆ ਵੀ ਤੁਸੀਂ ਕੀਰਤਨ ਦੁਆਰਾ ਗੁਰੂ ਨਾਨਕ ਦਾ ਸੰਦੇਸ਼ ਸੰਗਤ ਨੂੰ ਪਹੁੰਚਾਉਣਾ ਹੈ, ਪਰ ਇਹ ਨਸੀਹਤ ਵੀ ਦਿੱਤੀ ਵੀ ਨਾਲ ਨਾਲ ਗੁਰਮਤਿ ਦੇ ਹੋਰ ਗ੍ਰੰਥਾਂ ਦਾ ਅਧਿਐਨ ਵੀ ਕਰਨਾ ਹੈ, ਗੁਰਬਾਣੀ ਦੀ ਗੁਰਮਤਿ ਦੀ ਵਿਆਖਿਆ ਵੀ ਕਰਨੀ ਹੈ।
ਜਿਹੜੀਆਂ ਮਾਈਆਂ ਨੇ ਉਹ ਵੀ ਬਹੁਤ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਨੇ। ਹੁਣ ਤੁਸੀਂ ਅੱਜ ਪੰਜ ਤਰੀਕ ਜਨਮ ਦਿਹਾੜੇ ਵਾਲੇ ਦਿਨ ਦਾ ਦ੍ਰਿਸ਼ ਦੇਖ ਰਹੇ ਹੋ। ਦੇਖੋ ਤੁਸੀਂ,
ਤੋ ਸਾਧ ਸੰਗਤ ਵਿਆਖਿਆ ਆਪਾਂ ਸੰਤ ਜੀ ਮਹਾਰਾਜ ਦੇ ਪਾਸੋਂ ਵੀ ਸੁਣਦੇ ਰਹੇ ਹਾਂ। ਹੋਰ ਵੀ ਆਪਣੇ ਆਪ ਨੂੰ ਕਹਾਉਣ ਵਾਲੇ ਵੱਡੇ ਵੱਡੇ ਵਿਦਵਾਨ, ਉਹਨਾਂ ਦੇ ਵੀ ਆਪਾਂ ਵਿਆਖਿਆ ਸੁਣਦੇ ਹਾਂ। ਠੀਕ ਆ, ਆਪਣੀ ਆਪਣੀ ਥਾਂ ਸਾਰੇ ਹੀ ਚੰਗੇ ਨੇ, ਪਰ ਸੰਤ ਜੀ ਮਹਾਰਾਜ ਜਦੋਂ ਆਪਣਾ ਕੀਰਤਨ ਵਿਖਿਆਨ ਇੱਕ ਵਾਰ ਸ਼ੁਰੂ ਕਰ ਦਿੰਦੇ ਨਾ, ਲਾ ਕੇ ਸ਼ੁਰੂ ਤੋਂ ਅਖੀਰ ਤੱਕ, ਕੀ ਮਜਾਲ ਗੁਰਬਾਣੀ ਜਾਂ ਗੁਰਮਤਿ ਤੋਂ ਹਟ ਕੇ ਕੋਈ ਗੱਲ ਕਰ
ਦੇਖੋ ਜੀ ਬੀਬੀਆਂ ਵਾਲੇ ਪਾਸੇ ਇਹ ਜਿਹੜੇ ਪਿੱਛੇ ਪੱਕੇ ਟੈਂਟ ਤੋਂ ਬਿਨਾਂ ਪੋਰਟੇਬਲ ਟੈਂਟ ਲੱਗੇ ਨੇ, ਇੱਧਰ ਵੀ ਸੰਗਤ ਪੂਰੀ ਮਾਤਰਾ ਦੇ ਵਿੱਚ ਦੇਖੋ, ਲਗਭਗ ਫੁੱਲ ਨੇ ਇਹ ਟੈਂਟ ਵੀ।
ਠੀਕ ਹੈ ਜੋ ਜੀ।
ਇੱਥੇ ਵੀ ਜਿਹੜੀ ਸੰਗਤ ਹੈ ਉਹ ਕੀਰਤਨ ਸਰਵਣ ਕਰ ਰਹੀ ਹੈ। ਦੇਖੋ ਤੁਸੀਂ, ਬਹੁਤ ਹੀ ਅਲੌਕਿਕ ਜਿਹੜਾ ਦ੍ਰਿਸ਼ ਹੈ ਇਹ ਫਿਲਹਾਲ ਜੋ ਤੁਸੀਂ ਦੇਖ ਰਹੇ ਹੋ। ਦੇਖੋ ਕਿੰਨੀ ਕਿੰਨੀ ਦੂਰੋਂ ਸੰਗਤਾਂ, ਸਿੱਖ ਸੰਗਤਾਂ ਪਹੁੰਚ ਰਹੀਆਂ ਨੇ ਤੇ ਗੁਰੂ ਘਰ ਦੇ ਦਰਸ਼ਨ ਕਰਦੀਆਂ ਨੇ। ਬਾਬਾ ਜੀ ਦਾ ਜਨਮ ਦਿਹਾੜਾ ਪੰਜ ਅਗਸਤ ਅੱਜ ਦੇ ਦਿਨ, ਅੱਜ ਲਾਸਟ ਦਿਨ ਹੈ ਇਸ ਸਮਾਗਮ ਦਾ। ਤੁਸੀਂ ਦਰਸ਼ਨ ਕਰ ਰਹੇ ਹੋ, ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ। ਦੇਖੋ ਤੁਸੀਂ, ਇਹ ਦੋਨੋਂ ਟੈਂਟ ਬੀਬੀਆਂ ਨਾਲ ਭਰੇ ਨੇ। ਦੇਖੋ ਜਿੱਥੇ ਦੀਵਾਨ ਚੱਲ ਰਹੇ ਨੇ, ਨਿਰੰਤਰ ਕੀਰਤਨ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ, ਉਸ ਜਗ੍ਹਾ ਤੇ ਆਪਣੇ ਗਵਾਂਢੀ ਪਿੰਡ ਤੋਂ ਸੰਗਤਾਂ ਆਈਆਂ ਨੇ। ਇਹਨਾਂ ਨੇ ਵੀ ਪੂਰਾ ਜਿਹੜਾ ਗੁਰੂ ਸਾਹਿਬ ਦਾ ਜਨਮ ਦਿਹਾੜਾ ਪੂਰੀ ਸੇਵਾ ਭਾਵਨਾ ਨਾਲ ਇਹਨਾਂ ਨੇ ਜਿਹੜਾ ਬਿਤਾਇਆ, ਦੇਖਿਆ, ਸੇਵਾ ਕਰੀ ਹੈ। ਨਿਰੰਤਰ ਪੰਦਰਾਂ ਵੀਹ ਦਿਨਾਂ ਤੋਂ ਮਾਈਆਂ ਇੱਥੇ ਸੇਵਾ ਕਰਦੀਆਂ ਨੇ ਆ ਕੇ। ਇਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਦਾ ਦ੍ਰਿਸ਼ ਹੈ। ਦੇਖੋ ਸੰਗਤਾਂ ਇੱਧਰ ਵੀ ਦਰਸ਼ਨ ਕਰਨ ਆਉਂਦੀਆਂ ਨੇ।
ਤੇ ਪਿੱਛੇ ਪ੍ਰਬੰਧਕਾਂ ਦੀ ਜਿਹੜੀ ਕਮੇਟੀ ਹੈ, ਉੱਥੇ ਵੀ ਮਿਲ ਕੇ ਬਾਬਾ ਜੀ ਨੂੰ ਪ੍ਰਸ਼ਾਦ ਲੈ ਕੇ ਫਿਰ ਜਾਂਦੀਆਂ ਨੇ। ਹੁਣ ਆਪਾਂ ਚੱਲਦੇ ਹਾਂ ਲੰਗਰ ਸਾਹਿਬ ਵੱਲ। ਦੋਸਤੋ, ਜਿਵੇਂ ਇਹ ਅੱਜ ਸਮਾਗਮ ਦਾ ਤੀਸਰਾ ਦਿਨ ਹੈ, ਆਪਾਂ ਤੁਹਾਨੂੰ ਨਿਰੰਤਰ ਦਿਖਾਉਂਦੇ ਆ ਰਹੇ ਹਾਂ ਉਦਣ ਦੇ ਹੀ ਵੀ ਤਿੰਨ ਤਰੀਕ ਨੂੰ ਕਿੰਨੀਆਂ ਰੌਣਕਾਂ ਸੀਗੀਆਂ ਜਾਂ ਚਾਰ ਤਰੀਕ ਨੂੰ ਕਿੰਨੀਆਂ ਸੀ। ਅੱਜ ਪੰਜ ਤਰੀਕ ਨੂੰ ਦੇਖੋ, ਜਿੱਧਰ ਵੀ ਦੇਖੋਗੇ ਤੁਸੀਂ ਸੰਗਤ ਤੇ ਸੰਗਤ ਦਿਖਾਈ ਦਊਗੀ। ਆਹ ਦੇਖੋ ਜੀ, ਸੰਗਤ ਬੈਠੀ ਜਿਹੜਾ ਕੀਰਤਨ ਨੂੰ ਸਰਵਣ ਕਰ ਰਹੀ ਹੈ। ਹੁਣ ਆਪਾਂ ਲੰਗਰ ਵੱਲ ਨੂੰ ਜਾ ਰਹੇ ਹਾਂ। ਦੋਸਤੋ, ਪੰਜ ਤਰੀਕ ਅਗਸਤ ਮਹੀਨਾ, ਆਪਾਂ ਫੇਰ ਲੰਗਰ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਵੀ ਅੱਜ ਦੇ ਕੀ ਸਥਿਤੀਆਂ ਨੇ ਮੌਜੂਦਾ, ਕਿੰਨੀ ਕੁ ਸੰਗਤ ਲੰਗਰ ਛਕ ਰਹੀ ਹੈ ਤੇ ਕਿੰਨੇ ਕੁ ਸੇਵਾਦਾਰ ਇੱਥੇ ਸੇਵਾ ਕਰ ਰਹੇ ਨੇ, ਉਹ ਤੁਹਾਨੂੰ ਦਿਖਾਉਂਦੇ ਹਾਂ। ਆਓ ਹੁਣ ਆਪਾਂ ਅੱਗੇ ਚੱਲਦੇ ਹਾਂ। ਦੇਖੋ, ਇਹ ਪ੍ਰਬੰਧਕਾਂ ਦੀ ਪੂਰੀ ਟੀਮ ਆ ਜਿਨ੍ਹਾਂ ਨੇ ਇਸ ਲੰਗਰ ਸਾਹਿਬ ਦੇ ਪ੍ਰੋਗਰਾਮ ਨੂੰ ਪੂਰੀ ਤਰ੍ਹਾਂ ਮੈਨੇਜ ਕੀਤਾ। ਕਰੋ ਜੀ ਦਰਸ਼ਨ ਲੰਗਰ ਸਾਹਿਬ ਦੇ। ਇੱਥੇ ਲੰਗਰ ਛਕਦੀ ਆ ਸੰਗਤ ਜੋ ਵੀ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਆਉਂਦੀ ਹੈ। ਅੱਜ ਪੰਜ ਤਰੀਕ ਲਾਸਟ ਦਿਨ, ਲੰਗਰਾਂ ਦੀ ਰੌਣਕ ਦੇਖੋ ਤੁਸੀਂ। ਦੇਖੋ ਸੰਗਤ ਲੰਗਰ ਦੇ ਵਿੱਚ ਕਿੰਨੀ ਗਿਣਤੀ ਵਿੱਚ ਆ ਰਹੀ ਹੈ। ਹਾਲਾਂਕਿ ਸੜਕਾਂ ਦੇ ਉੱਪਰ ਜਾਂ ਆਲੇ ਦੁਆਲੇ ਵੀ ਬਹੁਤ ਵਿਸ਼ਾਲ ਲੰਗਰ ਲੱਗੇ ਹੋਏ ਨੇ, ਪਰ ਇਹ ਗੁਰੂ ਘਰ ਦੇ ਲੰਗਰ ਦੇ ਵਿੱਚ ਵੀ ਬਹੁਤ ਸੰਗਤ ਲੰਗਰ ਛਕਦੀ ਹੈ। ਦੇਖੋ ਇੱਥੇ ਕਿੰਨੀਆਂ ਆਈਟਮਾਂ ਜਿਹੜੀਆਂ ਖਾਣੇ ਦਾਣੇ ਲਈ ਲੰਗਰ ਦੇ ਵਿੱਚ ਮਿਲ ਰਹੀਆਂ ਨੇ ਤੇ ਜਿਹੜੇ ਸ਼ਰਧਾਲੂ ਨੇ ਉਹ ਲਗਾਤਾਰ ਸੇਵਾ ਕਰ ਰਹੇ ਨੇ ਲੰਗਰ ਦੇ ਵਿੱਚ। ਦੇਖੋ ਜੀ, ਆਹ ਦੇਖੋ ਹੁਣ ਜਲੇਬੀਆਂ ਦਾ ਲੰਗਰ ਚੱਲ ਰਿਹਾ। ਲਓ ਜੀ, ਆਹ ਦੇਖੋ ਬਾਬਾ ਜੀ ਨਿਰੰਤਰ ਨਿਰੰਤਰ ਸੇਵਾ ਕਰ ਰਹੇ ਨੇ। ਆ ਬੀਬੀ ਨੂੰ ਵੀ ਪਾਓ ਭਾਈ ਲੰਗਰ। ਆ ਦੇਖੋ ਜੀ, ਇਹ ਇੱਧਰਲੀ ਪੰਗਤ ਹੈ ਜਿੱਥੋਂ ਬੀਬੀਆਂ ਨੇ ਕੁਛ ਨੇ ਲੰਗਰ ਛਕ ਲਿਆ ਤੇ ਭਾਂਡੇ ਜਿੱਥੇ ਧੋਤੇ ਜਾਂਦੇ ਨੇ ਉੱਧਰ ਜਮ੍ਹਾਂ ਕਰਾ ਰਹੇ ਨੇ। ਹੁਣ ਦੇਖੋ ਸਾਰੀ ਸੰਗਤ ਲੰਗਰਾਂ ਦੇ ਵਿੱਚ ਭੋਜਨ ਛਕ ਰਹੀ ਹੈ। ਪ੍ਰਸ਼ਾਦੇ ਬਣੇ ਨੇ, ਸਬਜ਼ੀਆਂ ਬਣੀਆਂ ਨੇ, ਮਿੱਠੇ ਤੇ ਖੀਰਾਂ ਬਣੀਆਂ ਨੇ, ਜਲੇਬੀਆਂ ਬਣੀਆਂ ਨੇ, ਬਦਾਣੇ ਬਣੇ ਨੇ, ਜਿਵੇਂ ਕਹਿ ਲਓ ਵੀ ਅਣਗਿਣਤ ਟਾਈਪ ਦਾ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਵਰਤਾਇਆ ਜਾ ਰਿਹਾ ਤੇ ਸੰਗਤ ਭਰਪੂਰ ਆਨੰਦ ਮਾਣ ਰਹੀ ਹੈ। ਆਹ ਦੇਖੋ ਜੀ, ਜਦੋਂ ਬਰਤਨ ਜੂਠੇ ਹੋ ਜਾਂਦੇ ਨੇ ਫਿਰ ਇੱਥੇ ਆਉਂਦੇ ਨੇ। ਪਹਿਲਾਂ ਬਰਤਨਾਂ ਦੇ ਵਿੱਚ ਜਿਹੜੀ ਮਾੜੀ ਮੋਟੀ ਜੂਠ ਛੱਡੀ ਹੁੰਦੀ ਆ ਉਹਨੂੰ ਸਾਫ਼ ਕਰਕੇ ਫਿਰ ਅੱਗੇ ਜਾਂਦੇ ਨੇ ਬਰਤਨ ਸਫਾਈ ਲਈ। ਇਹ ਬਾਬਾ ਜੀ ਲਗਾਤਾਰ ਸੇਵਾ ਕਰ ਰਹੇ ਨੇ ਇੱਥੇ। ਦੇਖੋ, ਇਹ ਪੂਰਾ ਲੰਗਰ ਦਾ ਦ੍ਰਿਸ਼ ਹੈ ਤੁਸੀਂ ਜੋ ਦੇਖ ਰਹੇ ਹੋ। ਹੁਣ ਤੁਹਾਨੂੰ ਜਿਵੇਂ ਪਹਿਲਾਂ ਵੀ ਦਿਖਾਉਂਦੇ ਆ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਭਾਂਡੇ ਨੇ ਇੱਥੇ। ਦੇਖੋ, ਇਹ ਸਾਫ਼ ਕੀਤੇ ਹੋਏ ਭਾਂਡੇ ਨੇ ਤੇ ਇੱਥੋਂ ਲੰਗਰ ਦੇ ਵਿੱਚ ਐਂਟਰੀ ਤੋਂ ਪਹਿਲਾਂ ਇੱਥੋਂ ਭਾਂਡੇ ਲੈ ਕੇ ਫੇਰ ਸੰਗਤਾਂ ਲੰਗਰ ਛਕਦੀਆਂ ਨੇ। ਦੇਖੋ ਜੀ, ਹੁਣ ਬਰਤਨਾਂ ਦੀ ਧੁਲਾਈ ਵੱਲ ਨੂੰ ਜਾ ਰਹੇ ਹਾਂ ਆਪਾਂ। ਆਹ ਦੇਖੋ ਸੰਗਤਾਂ, ਦੇਖੋ ਜੀ, ਆਹ ਦੇਖੋ ਜੀ, ਰਾਜਪੁਰੇ ਤੋਂ ਆਏ ਨੇ। ਇਹਨਾਂ ਨੇ ਵੀ ਕਈ ਦਿਨ ਤੋਂ ਲੰਗਰ ਦੀ ਸੇਵਾ ਕਰੀ ਆ। ਨਾਲ ਆਪਣੇ ਨਾਲ ਇਹਨਾਂ ਨੇ ਤਸਵੀਰ ਵੀ ਕਰਾਉਣ ਦੀ ਇੱਛਾ ਜ਼ਾਹਰ ਕੀਤੀ ਹੈ। ਆਪਾਂ ਇਹਨਾਂ ਨਾਲ ਤਸਵੀਰ ਕਰਾਉਂਦੇ ਹਾਂ ਇੱਕ। ਲਓ ਜੀ, ਇਹ ਹੁਣ ਤੁਸੀਂ ਲੰਗਰ ਦੇ ਵਿੱਚ ਦੇਖ ਰਹੇ ਹੋ, ਸੰਗਤਾਂ ਲੰਗਰ ਛਕਣ ਲਈ ਬੈਠੀਆਂ ਨੇ। ਲੰਗਰ ਦੇ ਵਿੱਚ ਕੀ ਕੀ ਬਣਦਾ ਉਹ ਤੁਹਾਨੂੰ ਪਹਿਲਾਂ ਦਿਖਾਤਾ। ਅੱਜ ਪੰਜ ਤਰੀਕ ਸੇਵਾ ਚੱਲ ਰਹੀ ਹੈ ਤੇ ਜਿਵੇਂ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਵਿੱਚ ਜਿਹੜੇ ਪਟਾਕੇ ਵੀ ਵਜਾਏ ਜਾਂਦੇ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ ਅੱਜ। ਆਹ ਦੇਖੋ ਜੀ, ਸੰਗਤ ਆਈ ਹੈ ਗੁਰੂ ਘਰ, ਲੰਗਰ ਛਕ ਰਹੀ ਹੈ।
ਆਹ ਦੇਖੋ ਸਾਡੇ ਵੀਰ ਜੀ, ਇਹ ਵੀ ਆਏ ਨੇ, ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਦੇਖੋ, ਇਹ ਤਾਂ ਕਈ ਦਿਨ ਤੋਂ ਆਈ ਹੈ ਸੰਗਤ, ਇਹ ਸੇਵਾ ਕਰ ਰਹੀ ਹੈ ਉਰੇ। ਦੇਖੋ, ਰਾੜਾ ਸਾਹਿਬ ਤੋਂ ਆਏ ਨੇ ਇਹ ਵੀਰ। ਜਿਵੇਂ ਆਪਾਂ ਰੋਜ਼ਾਨਾ ਦੇਖਦੇ ਹਾਂ ਜਲੇਬੀਆਂ ਬਣਦੀਆਂ, ਇਹ ਉਹੀ ਭੱਠੀਆਂ ਨੇ ਜਿੱਥੇ ਜਲੇਬੀਆਂ ਬਣ ਰਹੀਆਂ ਨੇ ਤੇ ਹਲਵਾਈ ਲਗਾਤਾਰ ਚੱਲ ਰਹੇ ਨੇ। ਹਾਂਜੀ, ਇਹ ਇੱਧਰ ਬਦਾਣਾ ਜਿੱਥੇ ਪਿਆ ਸੰਗਤਾਂ ਨੂੰ ਭੋਗ ਦੇ ਰੂਪ ਵਿੱਚ ਮਿਲਣਾ, ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ। ਆਹ ਦੇਖੋ ਜਲੇਬੀਆਂ ਤੇ ਅੱਗੇ ਬਦਾਣਾ। ਇਹ ਸੰਗਤ ਨੂੰ ਭੋਗ ਵੰਡਣ ਲਈ ਲਿਫਾਫਿਆਂ ਦੇ ਵਿੱਚ ਪੈਕ ਕੀਤਾ ਜਾ ਰਿਹਾ। ਆਹ ਦੇਖੋ ਕਿੱਡੇ ਕਿੱਡੇ ਜਿਹੜੇ ਬਰਤਨ ਨੇ ਇਹ ਭਰਤੇ ਇੱਥੇ ਸੰਗਤਾਂ ਨੂੰ ਭੋਗ ਵੰਡਣ ਲਈ। ਦੋਸਤੋ, ਪਿਛਲੇ ਦੋ ਦਿਨ ਜਿਹੜੇ ਇਹ ਟੈਂਟ ਲੱਗੇ ਹੋਏ ਨੇ ਗੁਰਦੁਆਰਾ ਸਾਹਿਬ ਦੇ ਲੰਗਰ ਸਾਹਿਬ ਦੇ ਪਿਛਲੇ ਪਾਸੇ, ਇਹਨਾਂ ਦੇ ਵਿੱਚ ਕੋਈ ਬਹੁਤ ਜ਼ਿਆਦਾ ਸੰਗਤ ਨਹੀਂ ਸੀ ਮਿਲਦੀ, ਪਰ ਅੱਜ ਪੰਜ ਤਰੀਕ ਲਾਸਟ ਦਿਨ ਕਰਕੇ ਇੱਥੇ ਦੇਖੋ ਤੁਸੀਂ ਕਿੰਨੀ ਸੰਗਤ ਜਿਹੜੀ ਆਰਾਮ ਕਰ ਰਹੀ ਹੈ ਜਾਂ ਲੰਗਰ ਛਕ ਰਹੀ ਹੈ। ਆਹ ਦੇਖੋ ਜੀ, ਇੱਥੇ ਪ੍ਰਸਾਦਿਆਂ ਦੀ ਸੇਵਾ ਚੱਲ ਰਹੀ ਆ ਜਿਹੜਾ ਗੁਰੂ ਘਰ ਦੇ ਲੰਗਰਾਂ ਦੇ ਵਿੱਚ, ਤੇ ਆਟਾ ਮਸ਼ੀਨਾਂ ਨਾਲ ਗੁੰਨਿਆ ਜਾ ਰਿਹਾ। ਆਹ ਦੇਖੋ, ਸੁੱਕਾ ਆਟਾ ਪਾਤਾ ਤੇ ਨਾਲ ਪਾਤਾ ਇਹਦੇ ਪਾਣੀ। ਸੁੱਕਾ ਆਟਾ ਪਾ ਕੇ ਪਾਣੀ ਪਾ ਕੇ ਇਹਨੇ ਆਪਦੇ ਆਪ ਆਟਾ ਗੁੰਨ ਕੇ ਦੇ ਦੇਣਾ। ਦੇਖੋ ਤੁਸੀਂ, ਮਸ਼ੀਨ ਆ ਇਹ ਬਹੁਤ ਘੈਂਟ ਆ, ਕਿਉਂਕਿ ਇੱਥੇ ਇੰਨੀ ਗਿਣਤੀ ਦੇ ਵਿੱਚ ਜਦੋਂ ਆਟਾ ਗੁੰਨਣਾ ਤਾਂ ਟਾਈਮ ਬਹੁਤ ਲੱਗਦਾ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬੀਬੀਆਂ ਪ੍ਰਸ਼ਾਦੇ ਬਣਾ ਰਹੀਆਂ ਨੇ ਤੇ ਆਹ ਯੂਨਿਟ ਆ ਜਿਹੜਾ, ਇੱਥੇ ਪ੍ਰਸ਼ਾਦਿਆਂ ਨੂੰ ਚੋਪੜਿਆ ਜਾ ਰਿਹਾ ਘਿਓ ਨਾਲ। ਦੇਖੋ, ਆਹ ਦੇਖੋ ਜੀ, ਆਹ ਦੇਖੋ, ਇਹ ਸੇਵਾਦਾਰ ਬਹੁਤ ਦਿਨਾਂ ਤੋਂ ਸੇਵਾ ਕਰ ਰਹੇ ਨੇ ਇੱਥੇ। ਦੇਖੋ ਕਿਵੇਂ ਪਾਣੀ ਪੈਂਦਾ ਉਹ ਵੀ ਦੇਖੋ ਤੁਸੀਂ। ਆਹ ਦੇਖੋ, ਲੋੜ ਮੁਤਾਬਕ ਪਾਣੀ ਪੈ ਜਾਂਦਾ ਤੇ ਆਟਾ ਗੁੰਨਿਆ ਜਾਂਦਾ, ਥੈਲਾ ਹੀ ਪੈ ਜਾਂਦਾ ਇਹਦੇ ਵਿੱਚ, ਇੱਕ ਵਾਰ 'ਚ ਇੱਕ ਥੈਲਾ ਗੁੰਨ ਦਿੰਦੀ ਆ। ਆਹ ਬੀਬੀਆਂ ਪਕਾ ਰਹੀਆਂ ਨੇ ਰੋਟੀਆਂ, ਇਹਨਾਂ ਕਈ ਦਿਨਾਂ ਤੋਂ ਲਗਾਤਾਰ ਲੱਗੀਆਂ ਨੇ। ਦੇਖੋ ਤੁਸੀਂ, ਰੋਜ਼ ਇਹ ਸੇਵਾ ਕਰਦੀਆਂ ਨੇ। ਲਓ ਜੀ, ਜਿਵੇਂ ਕੱਲ੍ਹ ਘੱਟ ਭੱਠੀਆਂ ਦੇ ਲੋਹਾਂ ਦੇ ਉੱਪਰ ਰੋਟੀ ਬਣ ਰਹੀ ਸੀ ਪ੍ਰਸ਼ਾਦਾ, ਤੇ ਅੱਜ ਤਾਂ ਲਗਭਗ ਸਿਰੇ ਤੱਕ ਇਹ ਸਾਰੀਆਂ ਲੋਹਾਂ ਦੇ ਉੱਪਰ ਜਿਹੜਾ ਪ੍ਰਸ਼ਾਦਾ ਬਣ ਰਿਹਾ। ਆਹ ਦੇਖੋ ਵੀਰ ਜੀ ਬਾਲਣ ਲਾ ਰਹੇ ਨੇ ਤਾਂ ਕਿ ਤਵੀ ਹੈ ਜਿਹੜੀ ਉਹ ਗਰਮ ਰਵੇ ਤੇ ਪ੍ਰਸ਼ਾਦੇ ਬਣਦੇ ਰਹਿਣ। ਦੇਖੋ ਮਾਈਆਂ ਮਾਈਆਂ ਰੱਬ ਰਜਾਈਆਂ।
ਬਾਬਾ ਜੀ ਦੇ ਜਨਮ ਦਿਹਾੜੇ ਦਾ ਪੰਜ ਤਰੀਕ ਦਾ ਇਹ ਸੀਨ ਤੁਸੀਂ ਦੇਖ ਰਹੇ ਹੋ। ਲੋਹਾਂ ਦੇ ਉੱਪਰ ਲਗਾਤਾਰ ਰੋਟੀਆਂ ਬਣ ਰਹੀਆਂ ਨੇ, ਪ੍ਰਸਾਦੇ ਬਣ ਰਹੇ ਨੇ। ਇਹੀ ਪ੍ਰਸਾਦੇ ਜਿਹੜੇ ਲੰਗਰਾਂ ਦੇ ਵਿੱਚ ਜਾ ਕੇ ਵਰਤਾਏ ਜਾਂਦੇ ਨੇ। ਕੋਈ ਸੰਗਤ ਵੀ ਆਪਣੇ ਪਿੰਡ ਤੋਂ ਆਈ ਹੈ ਜੀ ਦਰਸ਼ਨ ਕਰਨ।